ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਮੈਂ ਇਸ ਟਾਈਮ ਹੈਗਾ ਬੈਲਜੀਅਮ। ਟਾਈਮ ਇੱਥੇ ਸਵੇਰ ਦੇ ਤਿੰਨ ਵਜੇ। ਮੈਂ ਲਾਇਆ ਕਰਦਾ ਵਰਕਆਊਟ ਕਰਿਆ ਕਰਦਾ। ਇਹ ਮੇਰਾ ਸਮਾਨ ਪਿਆ, ਰੱਸੀ ਟੱਪਾ, ਇੱਧਰ ਡੰਡ ਮਾਰਨੇ ਨੂੰ ਹੋ ਗਏ, ਇਹ ਡੰਡ ਮਾਰਨੇ ਨੂੰ ਆ। ਤੇ ਬਾ ਵਰਕਆਊਟ ਲਾ ਕੇ ਫਿਰ ਉਹਦੇ ਬਾਅਦ ਬੁਰਸ਼ ਵਰਸ਼ ਕਰਕੇ ਫਰੈਸ਼ ਹੋ ਕੇ ਚਾਰ ਵਜੇ ਤੁਰ ਪੈਣਾ ਇੱਥੇ ਤੇ। ਜੁੜੇ ਰਹੋ ਮੇਰੇ ਸਫਰਾਂ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਹੋ ਗਏ ਰੈਡੀ, ਚਾਰ ਵੱਜ ਗਏ ਤੇ ਸ਼ਿਫਟ ਕਰਨ ਤੇ ਢੰਡਰੀਆਂ ਵਾਲਾ ਬਾਬਾ ਲਾ ਲੈਣਾ। ਪਹਿਲਾਂ ਹੁਣ ਮੈਂ ਪਾਠ ਸੁਣਿਆ ਕਰਦਾ, ਉਹਦੇ ਬਾਅਦ ਢੰਡਰੀਆਂ ਵਾਲਾ ਬਾਬਾ ਲਾ ਲੈਣਾ। ਬਸ ਜੁੜੇ ਰਹੋ ਮੇਰੇ ਸਫਰਾਂ ਨਾਲ, ਨਾਲੇ ਤੁਹਾਨੂੰ ਚੰਗੀ ਚੰਗੀ ਜੇ ਵਿਊ ਆਏ ਤਾਂ ਉਹ ਵੀ ਦਿਖਾਵਾਂਗੇ। ਲਾਈਕ ਸ਼ੇਅਰ ਕਮੈਂਟ ਕਰਿਓ ਜ਼ਰੂਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜਿਹੜੇ ਲਾਈਕ ਕਰਦੇ, ਕਮੈਂਟ ਕਰਦੇ, ਜਿਹੜੇ ਨਹੀਂ ਕਰਦੇ ਭਰਾਵੋ ਤੁਹਾਨੂੰ ਰਿਕੁਐਸਟ ਹੈ। ਬੈਲਜੀਅਮ ਵਿੱਚ ਚੜ੍ਹ ਗਿਆ ਤਿੰਨ, ਟਾਈਮ ਹੋਏ ਪੰਜ ਵੱਜ ਗਏ ਦਸ ਮਿੰਟ, ਚਾਰ ਸੌ ਉਣਾਹਠ ਕਿਲੋਮੀਟਰ ਪਿਆ ਆ ਮੇਰਾ ਅਨਲੋਡਿੰਗ ਵਾਲੀ ਲੋਕੇਸ਼ਨ। ਇੱਕ ਘੰਟਾ ਛੇ ਮਿੰਟ ਹੋ ਗਏ ਮੈਨੂੰ ਚਲਾਉਂਦੇ ਨੂੰ। ਮੈਂ ਸੁਣਿਆ ਕਰਦਾ ਪਹਿਲਾਂ ਪਾਠ ਸੁਣਿਆ, ਫਿਰ ਹੁਣ ਢੰਡਰੀਆਂ ਬਾਬਾ ਲਾਇਆ ਵਾ, ਵਧੀਆ ਚੱਲੀ ਜਾਂਦਾ। ਉਹ ਸਾਹਮਣੇ ਚੰਦਰਮਾ। ਆਪਾਂ ਹੋ ਗਏ ਫਰਾਂਸ 'ਚ ਐਂਟਰ। ਬਗਿਨ ਪਲੇਸ ਕਰਨਾ ਹੁੰਦਾ ਜਦ ਵੀ ਐਂਟਰ ਹੁੰਦੇ ਕੰਟਰੀ 'ਚ। ਚਾਰ ਸੌ ਸੈਂਤੀ ਕਿਲੋਮੀਟਰ ਅਨਲੋਡਿੰਗ ਵਾਲੀ ਜਗ੍ਹਾ। ਇਹ ਜੀ ਫਰਾਂਸ ਦੀ ਸਵੇਰ। ਪਹਿਲਾਂ ਤੁਹਾਨੂੰ ਬੈਲਜੀਅਮ ਦੀ ਦਿਖਾਈ, ਹੁਣ ਫਰਾਂਸ ਦੀ। ਇਹ ਕਣਕ ਗਈ ਏ।
ਫਰਾਂਸ ਦਾ ਆ ਗਿਆ ਪਹਿਲਾ toll plaza.
After five hundred meters, pass through the toll gate. Pass through the toll gate.
ਇਹ ਪੈਰਿਸ ਨੂੰ ਜਾਂਦਾ ਸਿੱਧਾ ਹੀ ਰੋਡ। ਯਾਰ ਇਹ ਟਾਈਮ ਹੋ ਗਿਆ ਪੌਣੇ ਸੱਤ ਹੋ ਗਏ, ਮੇਰਾ ਸਫ਼ਰ ਰਹਿ ਗਿਆ ਤਿੰਨ ਸੌ ਤੀਹ ਕਿਲੋਮੀਟਰ। ਬਸ ਗਾਣੇ ਲਾਏ ਵੇ, ਗਾਣੇ ਸੁਣਦੇ ਜਾ ਰਹੇ। ਪੰਦਰਾਂ ਮਿੰਟ ਦੀ ਲਈ ਦੀ ਬ੍ਰੇਕ ਅਤੇ ਅੱਧੇ ਘੰਟੇ ਦੀ ਬ੍ਰੇਕ ਦੋ ਘੰਟੇ ਬਾਅਦ ਲੈਂਦੇ ਹਾਂ। ਇੱਥੇ ਤਾਂ ਮੈਂ ਪਾਣੀ ਭਰਿਆ ਅਤੇ ਐਪਲ ਖਾ ਲੈਣਾ ਹੁਣ। ਦੋ ਘੰਟੇ ਬਾਅਦ ਫਿਰ ਰੁਕਦੇ ਹਾਂ ਅੱਧੇ ਘੰਟੇ ਦੀ ਬ੍ਰੇਕ ਲੈਣ ਨੂੰ। ਇਹ ਹੈ ਜੀ ਆਲੂ ਲੱਗੇ ਵੇ ਸਾਰੇ। ਟਾਈਮ ਇੱਥੇ ਸੱਤ ਵੱਜ ਕੇ ਛੇ ਮਿੰਟ ਹੋਏ ਸਵੇਰ ਦੇ। ਜਦ ਪਾਰਕਿੰਗਾਂ ਫੁੱਲ ਹੋ ਜਾਂਦੀਆਂ ਤਾਂ ਫਿਰ ਇੱਦਾਂ ਸਾਈਡ ਨੂੰ ਕਰਕੇ ਲਾ ਲਈਦੀਆਂ ਗੱਡੀਆਂ।
A one for fifty-nine kilometers.
ਇਹ ਆ ਗਿਆ ਫਰਾਂਸ ਦਾ ਦੂਜਾ toll plaza.
After five hundred meters, pass through the toll gate.
ਸਫ਼ਰ ਮੇਰਾ ਇਹ ਦੋ ਸੌ ਸਤਾਹਠ ਕਿਲੋਮੀਟਰ ਵੇ। ਟਾਈਮ ਇੱਥੇ ਪੌਣੇ ਅੱਠ ਹੋ ਚੱਲੇ।
Follow A one for thirty-seven kilometers.
ਤਿੰਨ ਕੁ ਹਫ਼ਤੇ ਪਹਿਲਾਂ ਆਇਆ ਤਾਂ ਮੈਂ ਇੱਧਰ, ਅਤੇ ਇਹ ਪਾਰਕਿੰਗ 'ਚ ਮੈਂ ਰਿਹਾ ਤਾ ਦੋ ਦਿਨ, ਪੰਤਾਲੀ ਘੰਟੇ ਰੈਸਟ ਪੂਰੀ ਕੀਤੀ ਤੀ। ਕਣਕ ਪੱਕ ਗਈ ਐਨ। ਆਪਾਂ ਪਹੁੰਚ ਗਏ ਪੈਰਿਸ ਸ਼ਹਿਰ 'ਚ, ਅਤੇ ਸ਼ਹਿਰ 'ਚ ਐਂਟਰ ਹੁੰਦੇ ਟਰੈਫਿਕ। ਉੱਧਰ ਮੇਰਾ ਬ੍ਰੇਕ ਦਾ ਟਾਈਮ ਵੀ ਹੈਗਾ ਤਾਂ ਹੁਣ ਪਾਰਕਿੰਗ ਦੇਖਦੇ ਮਿਲਦੀ ਹੈ ਨਹੀਂ ਕਿ ਇੱਥੇ ਸਾਈਡ ਨੂੰ ਲਾ ਕੇ ਪਾਰਕਿੰਗ ਲੈਣੀ ਪੈਣੀ ਰੈਸਟ। ਮੇਰਾ ਬ੍ਰੇਕ ਦਾ ਹੋ ਗਿਆ ਦਾ ਟਾਈਮ, ਮੈਨੂੰ ਇੱਦਾਂ ਹੀ ਚਾਰ ਇਸ਼ਾਰੇ ਲਾ ਕੇ ਸਾਈਡ ਨੂੰ ਲਾ ਕੇ ਗੱਡੀ ਬ੍ਰੇਕ ਲੈਣੀ ਪੈਣੀ, ਤਾਂ ਮੈਂ ਅੱਗੇ ਜਾ ਸਕਦਾ। ਟਰੈਫਿਕ ਹੈਗੀ ਬਾਹਲੀ। ਆਪਾਂ ਪੀਵਾਂਗੇ ਹੁਣ ਬਣਾ ਕੇ ਚਾਹ ਅਤੇ ਨਾਲ ਰੋਟੀ, ਅਚਾਰ ਹੈਗਾ ਅਤੇ ਇੱਕ ਅੱਧੀ ਰੋਟੀ ਦੇੜ ਦੇਣੀ। ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ। ਚਾਹ ਹੋ ਗਈ ਆਪਣੀ ਰੈਡੀ, ਦੁੱਧ ਨੂੰ ਲਾਈ ਪੱਤੀ, ਰੋਟੀ ਕਰਤੀ ਕੈਂਸਲ। ਮੈਂ ਇੱਥੇ ਦੇ ਨਿਕਲੀ, ਉੱਧਰ ਟਰੱਕ ਅਨਲੋਡ ਕਰਕੇ ਉੱਧਰ ਰੋਟੀ ਪਾਣੀ ਛਕਾਂਗੇ। ਹੁਣ ਪਹਿਲਾਂ ਟਰੈਫਿਕ 'ਚੋਂ ਨਿਕਲੀਏ। ਅੱਧੇ ਘੰਟੇ ਦੀ ਹੋ ਗਈ ਆਪਣੀ ਬ੍ਰੇਕ ਪੂਰੀ। ਚਾਹ ਨਾਲ ਖਾਧੇ ਬਿਸਕੁਟ ਅਤੇ ਚੱਲੀਏ ਹੁਣ ਆਪਣੇ ਅਨਲੋਡਿੰਗ ਵਾਲੀ ਜਗ੍ਹਾ। ਬਸ ਟਰੈਫਿਕ 'ਚ ਫਸਿਆ ਮੈਂ ਕਿਹਾ। ਇਹ ਪੈਰਿਸ ਦੇ ਸ਼ਹਿਰ ਦਾ ਝਾਕਾ। ਮੈਂ ਤਾਂ ਹਜੇ ਪੈਰਿਸ ਦੇ ਸ਼ਹਿਰ 'ਚ ਹੀ ਟਰੈਫਿਕ 'ਚ ਫਸਿਆ ਵਾ। ਇੱਧਰ ਰੇਲਵੇ ਸਟੇਸ਼ਨ ਹੋਣਾ। ਅਜਾ ਵੀ ਮੈਂ ਟਰੈਫਿਕ 'ਚ ਹੈਗਾ, ਮੇਰਾ ਘੰਟੇ ਦੇ ਉੱਪਰ ਖਰਾਬ ਹੋ ਗਿਆ ਟਾਈਮ।
ਹੁਣ ਜਾਨ ਛੁੱਟੀ ਟ੍ਰੈਫਿਕ ਤੇ। ਇੱਕ ਸੌ ਨੱਬੇ ਕਿਲੋਮੀਟਰ ਹੈ ਜਿੱਥੇ ਹੁਣ ਜਾਣਾ ਅਨਲੋਡਿੰਗ ਕਰਨ। ਸਾਈਡਾਂ ਤੇ ਇੱਦਾਂ ਘਾਹ ਵੱਢਦੇ, ਸਫਾਈ ਕਰਦੇ ਆ। ਮਸ਼ੀਨਾਂ ਨੂੰ ਕਟਰ ਲੱਗੇ ਹੋਏ ਇਹਨਾਂ ਨੂੰ।
The toll gate.
ਇਹ ਆ ਗਿਆ ਜੀ ਤੀਜਾ ਟੋਲ ਗੇਟ।
Pass through the toll gate.
ਸਫ਼ਰ ਮੇਰਾ ਆ ਇੱਕ ਸੌ ਸੱਠ ਕਿਲੋਮੀਟਰ ਪਿਆ, ਦੋ ਘੰਟੇ ਲੱਗਣੇ ਪੂਰੇ।
After one point eight kilometers,
ਬਾਰਿਸ਼ ਹੋ ਗਈ ਸਟਾਰਟ। ਆਪਾਂ ਹੋ ਗਏ ਅੰਦਰ ਐਂਟਰ ਪਿੰਡਾਂ ਵਿੱਚ ਤੇ ਅਨਲੋਡਿੰਗ ਵਾਲੀ ਜਗ੍ਹਾ ਛੇ ਕਿਲੋਮੀਟਰ ਰਹਿ ਗਈ ਇੱਥੇ ਦੇ।
In five hundred meters, at the roundabout, take the second exit onto La Petite Ville, D three hundred four.
after three hundred meters, cross the roundabout and take the second exit, D three hundred four.
ਬਿਲਕੁਲ ਸ਼ਾਂਤ ਐਨ। ਇਹ ਫਰਾਂਸ ਦਾ flag.
After two hundred meters, turn left, D fifty. Turn left.
Exit three hundred four, then take the second right.
Châteauroux, D three hundred four.
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਜੀ। ਦੇਖੋ ਤਾਂ ਘਰ ਮੂਹਰੇ ਕਿੰਨੇ ਸੋਹਣੇ ਫੁੱਲ ਲਾਏ ਵੇ। ਇੱਧਰ ਕਣਕ ਹਰੇ ਤੋਂ ਸੁਨਹਿਰੀ ਹੋ ਗਈ। ਇੱਧਰ ਘੋੜੇ, ਘੋੜਿਆਂ ਦਾ ਫਾਰਮ।
After three hundred fifty
ਐਨ ਜੰਗਲ ਦੇ ਅੰਦਰ ਐਂਟਰ ਹੋ ਗਏ। ਇਹ ਤਾਂ ਆਪਣਾ ਪਿੰਡ ਵਾਲਾ ਹੀ ਮਾਹੌਲ ਹੈ ਨਾ। ਸਾਡੇ ਉੱਥੇ ਦਰਿਆ ਪੈਂਦਾ ਹੈ, ਉੱਧਰ ਐਨ ਸੇਮ। ਬਾਬਾ ਪਹੁੰਚ ਚੱਲਿਆ ਆਪਣਾ, ਅੱਧਾ ਕਿਲੋਮੀਟਰ ਦੇ ਵੀ ਘੱਟ ਰਹਿ ਗਏ ਜਿੱਥੇ ਗੱਡੀ ਖਾਲੀ ਕਰਨੀ। ਕੰਪਨੀ 'ਚ ਤਾਂ ਪਹੁੰਚ ਗਿਆ, ਐਨ ਘਰਾਂ ਦੇ ਵਿੱਚ ਖੋਲ੍ਹੀ ਵੀ ਕੰਪਨੀ ਵੀ। ਕੰਪਨੀ 'ਚ ਤਾਂ ਪਹੁੰਚ ਗਏ, ਦੇਖਦੇ ਹਾਂ ਅੱਜ ਕਰਦੇ ਅਨਲੋਡ ਤਾਂ ਠੀਕ ਹੈ, ਜਾਂ ਨੂੰ ਬੈਲਟਾਂ ਖੋਲ੍ਹ ਲੈਂਦੇ ਹਾਂ। ਅਨਲੋਡਿੰਗ ਉੱਦਾਂ ਕੱਲ੍ਹ ਦੀ ਪਾਈ ਵੀ, ਬੈਲਟਾਂ ਲੱਗਿਆ ਮੈਂ ਖੋਲ੍ਹਣ। ਟਰੱਕ ਮੇਰਾ ਅਨਲੋਡ ਹੋਣ ਲੱਗ ਪਿਆ ਅਤੇ ਮੈਂ ਚੋਣ ਲੱਗੀ। ਅੱਜ ਸਵੇਰ ਦਾ ਕੁਛ ਖਾਧਾ ਵੀ ਨਹੀਂ ਹੈਗਾ, ਬਾ ਇਹ ਐਪਲ ਖਾਧਾ ਵਾ, ਸਵੇਰੇ ਨਿੰਬੂ ਪਾਣੀ ਪੀਤਾ ਤਾ ਅਤੇ ਇੱਕ ਬਨਾਨਾ ਖਾਧਾ ਬਸ। ਅਤੇ ਅਨਲੋਡ ਕਰਕੇ ਇੱਥੇ ਹੀ ਕੰਪਨੀ 'ਚ ਇੱਥੇ ਸੋ ਜਾਣਾ। ਕੱਲ੍ਹ ਨੂੰ ਦੇਖਦੇ ਕਿੱਦਾਂ ਦਾ ਲੋਡ ਆਉਂਦਾ।
ਚੌਲ ਆਪਣੇ ਬਣ ਗਏ, ਆਪਾਂ ਖੜੇ ਇੱਥੇ ਬਾਹਰ ਛਾਂ 'ਚ। ਅਨਲੋਡ ਹੋਇਆ ਤਾਂ ਅੰਦਰ ਜਾ ਵਧੀਆ ਬਣਾਇਆ ਵਾ ਖੜਨੇ ਨੂੰ, ਬੈਠਣੇ ਨੂੰ। ਇੱਥੇ ਹੈ ਪਾਰਕਿੰਗ, ਇੱਥੇ ਲਾ ਕੇ ਸੋ ਜਾਣਾ ਅੱਜ। ਦੇਖੋ ਫਰਾਂਸ ਦੇ ਪਿੰਡ ਘਰ, ਬਿਲਕੁਲ ਪਿੰਡ ਦੇ ਵਿੱਚ ਅਨਲੋਡ ਕੀਤਾ ਟਰੱਕ। ਬਾਬਾ ਲੱਗਿਆ ਵਾ ਘਾਹ ਵੱਢਣ। ਇਹ ਗਰਾਊਂਡ ਆ ਬੱਚਿਆਂ ਦਾ, ਸਾਹਮਣੇ ਲੱਗੇ ਬੱਚੇ ਖੇਲਣ। ਇਹ ਯਾਦਗਾਰ ਹੈ ਆਪਣਾ।
Continue straight onto Rue du Vicariat. In two hundred meters, turn right. Take the next right onto Lotissement Le Prix du Croissant. In one hundred meters, turn right onto D two hundred sixty-two.
ਇਹ ਚਰਚ ਹੈ।
ਮੈਂ ਟਰੱਕ ਇੱਥੇ ਕੀਤਾ ਤਾ ਖਾਲੀ, ਇੱਧਰ ਨੂੰ ਚੱਲਿਆ। ਇੱਧਰ ਹੈਗੀ ਇੱਕ ਪਾਰ, ਉੱਥੇ ਪਾਰਕਿੰਗ, ਇੱਧਰ ਸਾਈਡ ਨੂੰ ਲਾ ਦੇਣੀ ਗੱਡੀ। ਮੇਰਾ ਟਾਈਮ ਵੀ ਮੁੱਕਣੇ ਵਾਲਾ ਨਾ। ਟਰੱਕ ਮੈਂ ਲਾਤਾ ਪਾਰਕਿੰਗ, ਇੱਥੇ ਪਿੰਡ 'ਚ ਲਾਤਾ, ਹੈਗੀ ਤੀ ਜਗ੍ਹਾ ਪਾਰਕਿੰਗ ਲਾਉਣੇ ਨੂੰ। ਇਹ ਬਲੌਗ ਦੀ ਇੱਥੇ ਸਮਾਪਤੀ ਹੈ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।